ਅਰਵੀਨਾ।
ਇੱਕ ਮਿੰਟ ਸਰ।
ਹੈਗਾ ਮੇਰਾ ਨਾਮ।
ਹਾਂਜੀ, ਕੀ ਗੱਲ ਹੋਈ ਅੱਜ?
ਗੱਲ ਇਹ ਹੋਈ ਹੈ ਕਿ ਮੇਰੀ ਮੈਰਿਜ ਸੀਗੀ ਤੇ ਜਦੋਂ ਇੱਥੇ ਬਰਾਤ ਆਈ, ਬਰਾਤ ਬੈਠ ਗਈ ਆ ਕੇ, ਪਿੱਛੇ ਦੋ ਗੱਡੀਆਂ ਆਈਆਂ, ਬਦਮਾਸ਼ ਸੀਗੇ ਤੇ ਉਹਨਾਂ ਨੇ ਮਾਰਕੁੱਟ ਕੀਤੀ ਹੈਗੀ ਹੈ। ਮੇਰੀ ਫੈਮਿਲੀ ਦੇ 10 ਮੈਂਬਰ ਹੈਗੇ ਆ ਜਿਹੜੇ ਇਸ ਟਾਈਮ ਤੇ ਹਸਪੀਟਲ ਹੈਗੇ ਨੇ। ਮਤਲਬ ਇੱਥੇ ਵੀ ਚੰਗੀ ਤਰ੍ਹਾਂ ਮਾਰਕੁੱਟ ਕੀਤੀ ਹੋਈ ਹੈ ਤੇ ਮੈਂ ਇਹ ਮੰਗ ਕਰਦੀ ਹਾਂ ਕਿ ਮੇਰੀ ਫੈਮਿਲੀ 'ਚ ਜਿਹੜੀ ਮਾਰਕੁੱਟ ਹੋਈ ਹੈ, ਇਹਦਾ ਕੀ ਕਸੂਰਵਾਰ ਸੀਗਾ, ਇਹ ਪਤਾ ਕਰਨਾ ਚਾਹੁੰਦੇ ਹਾਂ। ਔਰ ਇਹ ਪਤਾ ਕਰਨਾ ਚਾਹੁੰਦੇ ਹਾਂ ਕਿ ਉਹ ਬਦਮਾਸ਼ ਕੌਣ ਲੈ ਕੇ ਆਇਆ ਔਰ ਕਿਸ ਕਾਰਨ ਆਏ ਹੈ। ਔਰ ਮੈਨੂੰ ਮੇਰੀ ਫੈਮਿਲੀ ਨੂੰ ਸਿਕਿਉਰਿਟੀ ਚਾਹੀਦੀ ਹੈ। ਔਰ ਮੈਨੂੰ ਨਿਆਂ ਚਾਹੀਦਾ ਕਿ ਮੈਂ ਇਸ ਤਰ੍ਹਾਂ ਮੈਰਿਜ ਕੀਤੀ ਹੈ, ਮੇਰੀ ਮੈਰਿਜ 'ਚ ਇਸ ਤਰ੍ਹਾਂ ਕਿਉਂ ਕੀਤਾ ਗਿਆ ਹੈ।
ਮਸਲਾ ਹੋਇਆ?
ਸਰ, ਮੈਂ ਮੁਰਾਦ ਅਲੀ ਬੋਲਦਾ। ਸਾਡਾ ਇੱਥੇ ਗੁੱਜਰਾਂ ਦੇ ਕੋਈ ਵਿਆਹ ਦਾ ਪ੍ਰੋਗਰਾਮ ਸੀਗਾ। ਬਰਾਤ ਜਿਹੜੀ ਇੱਥੇ ਸਾਡੇ ਪਠਾਨਚੱਕ ਪਿੰਡ ਆਈ ਆ ਗਗਵਾਲ ਤੋਂ। ਇਹ ਘਰ ਵਾਲਿਆਂ ਦਾ ਇਹ ਕਹਿਣਾ ਆਇਆ ਬੁਲਾਰੀ ਦੇ ਵਿੱਚ, ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹ ਬੰਦਿਆਂ ਨੂੰ ਤੁਸੀਂ ਜਾਣਦੇ ਹੋ, ਲੜਾਈ ਵਾਲਿਆਂ ਨੂੰ? ਘਰ ਵਾਲਿਆਂ ਦਾ ਇਹ ਕਹਿਣਾ ਆਇਆ ਇਹਦੇ ਵਿੱਚ ਸਾਫ਼-ਸਾਫ਼ ਜੋ ਅਸੀਂ ਸੁਣਿਆ ਕਿ ਇਹਨਾਂ ਬੰਦਿਆਂ ਨੂੰ ਮੁੰਡੇ ਦੇ ਪਿਓ ਨੂੰ ਕਹਿਤਾ ਸੀ ਵੀ ਇਹਨਾਂ ਬੰਦਿਆਂ ਨੂੰ ਸਾਡੇ ਘਰੇ ਲੈ ਕੇ ਨਾ ਆਇਓ। ਜਦੋਂ ਪਤਾ ਲੱਗ ਗਿਆ ਵੀ ਸਾਡੇ ਘਰੇ ਲੈ ਕੇ ਨਾ ਆਇਓ, ਉਹਨਾਂ ਰਸਤੇ 'ਚ ਕਿਤੇ ਬਰਾਤ ਰੋਕੀ ਹੈ। ਰੋਕ ਕੇ ਇਹਨਾਂ ਮੁੰਡਿਆਂ ਨੂੰ ਬਰਾਤ ਵਾਲਿਆਂ ਨੇ ਸਾਨੂੰ ਕਹਿਣਾ ਹੈ ਵੀ ਅਸੀਂ ਉਹ ਮੁੰਡੇ ਵਾਪਸ ਕਰਤੇ, ਨਾਲ ਲੈ ਕੇ ਨਹੀਂ ਆਏ। ਜਦੋਂ ਸਰ ਬਰਾਤ ਸਾਡੇ ਇੱਥੇ ਘਰੇ ਆ ਕੇ ਬਹਿ ਗਈ, ਅਸੀਂ ਬਲਾਰੀ ਤੋਂ ਪੈਸਾ ਬਰਤਨ ਲੈਣ ਦੇ ਸੀਗੇ। ਅਸੀਂ ਕਿਹਾ ਵੀ ਜਦੋਂ ਬਰਾਤ ਆਣ ਡਈ ਸੀ, ਆਪਾਂ ਉਹਨਾਂ ਨੂੰ ਮਨਾ ਕਰਤਾ, ਉਹ ਵਾਪਸ ਚੱਲ ਗਏ ਆ ਤੇ ਕੱਲ੍ਹ ਹੀ ਬਰਾਤ ਆ ਕੇ ਬਹਿ ਗਈ। ਆਪਾਂ ਉਹਨਾਂ ਦਾ ਜੋ ਰੋਟੀ ਪਾਣੀ ਕਰਨਾ ਸੀ ਸ਼ੁਰੂ ਕਰਤਾ। ਐਨੇ ਚਿਰ ਨੂੰ ਮਿੰਟ 5 ਹੋਇਆ ਬਰਾਤ ਬੈਠੀ ਨੂੰ, ਸਨ ਅਣਪਛਾਤੀਆਂ ਗੱਡੀਆਂ ਜਿਹੜੀਆਂ ਸਾਡੇ ਮਗਰ ਆ ਕੇ ਖਲੋ ਗਈਆਂ ਪਿੱਠ ਤੇ। ਥਾਰ ਗੱਡੀ ਸੀਗੀ, ਕੋਈ ਸਕਾਰਪੀਓ, ਕੋਈ ਮੋਟਰਸਾਈਕਲ ਬੋਲਟ ਹੈਗੇ ਆ। ਉਹਨਾਂ 'ਚ ਭਰਿਆ ਕੀ ਸੀ ਗੱਡੀਆਂ 'ਚ? ਇੱਟ, ਪੱਥਰ, ਰੋੜਾ ਤੇ ਡਾਂਗਾ। ਸਾਡੇ ਬੰਦਿਆਂ ਨੂੰ ਪਤਾ ਕੁਝ ਨਹੀਂ ਸੀ। ਜੇ ਪਤਾ ਹੁੰਦਾ ਤੇ ਜਿੰਨਾ ਇੱਥੇ ਬੰਦਾ ਇਕੱਠਾ ਸੀ, ਅਸੀਂ ਵੀ ਕੁਝ ਘੇਰਾ ਘੂਰਾ ਪਾਉਂਦੇ। ਉਹਨਾਂ ਨੇ ਆ ਕੇ ਕੋਈ ਪੁੱਛ ਮੰਗ ਨਹੀਂ ਕੀਤੀ, ਸਿੱਧੀ ਡਾਂਗ ਸ਼ੁਰੂ ਕਰਤੀ ਹੈ। ਮੌਕੇ ਤੇ ਜਿੰਨੇ ਬੰਦੇ ਸੀਗੇ ਸਾਰਿਆਂ ਨੇ ਵਿਚਾਰਿਆਂ ਨੇ ਛਡਾਉਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਨਾਂ ਬੰਦਿਆਂ ਨੇ ਬਾਰ ਕਰਨ ਤੋਂ ਨਹੀਂ ਉਹ ਟਲੇ। ਉਧਰੋਂ ਸਾਡਾ ਪਿੰਡ ਨੇ ਬੜਾ ਸਹਿਯੋਗ ਦਿੱਤਾ, ਪਿੰਡ ਦੇ ਵੀ ਇੱਟ ਪੱਥਰ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦੇ ਲਾਗੇ ਕੋਈ ਨਹੀਂ ਸੀ ਜਾਂਦਾ। ਉਹ ਸਾਰੇ ਜਿਹੜੇ ਹਥਿਆਰਾਂ ਸਮੇਤ ਸੀਗੇ, ਉਹਨਾਂ ਕੋਲ ਰਿਵਾਲਵਰ ਸੀਗੇ। ਇਸ ਕਰਕੇ ਜਿੱਥੋਂ ਲਾਗੇ ਨਹੀਂ ਜਾ ਸਕਦੇ, ਰਿਵਾਲਵਰ ਦੀ ਜਗ੍ਹਾ ਡਰ ਦੇ ਮਾਰੇ ਲਾਗੇ ਨਹੀਂ ਸੀ ਜਾਂਦੇ।
ਫਿਰ ਗੋਲੀ ਵੱਜੀ ਵੀ ਹੈ, ਲੱਗੀ ਵੀ?
ਨਹੀਂ, ਗੋਲੀ ਨਹੀਂ ਲੱਗੀ। ਉਹਨਾਂ ਨੇ ਇਦਾਂ ਕਿ ਜਿੱਦਾਂ ਪੁਲਿਸ ਇੱਥੇ ਅੱਧੇ ਪੌਣੇ ਘੰਟੇ ਬਾਅਦ ਪੁਲਿਸ ਐਸਐਚਓ ਕਾਨਵਾ ਪਹੁੰਚਿਆ, ਐਸਐਸਪੀ ਮਾਨਯੋਗ pathankot ਜਿਹੜੇ ਆ ਇੱਥੇ ਆ ਕੇ ਸਾਡੀ ਬੜੀ ਉਹਨਾਂ ਨੇ ਮਦਦ ਕੀਤੀ ਹੈ। ਪਰ ਐਸਐਚਓ ਨੂੰ ਉਹ ਬੰਦੇ ਸਾਡੇ ਜ਼ਰੂਰ ਮਿਲੇ ਆ। ਦਰਿਆ ਵਿੱਚ ਕੋਈ ਵਗਦੀ ਆ ਕੂਲ ਨਾਲਾ ਜਿਹਾ ਵਗਦਾ, ਉਹ ਉੱਥੇ ਐਸਐਚਓ ਨੇ ਬੁਲਾਇਆ ਵੀ ਅਸੀਂ ਤੁਹਾਡੇ ਤੇ ਕਾਰਵਾਈ ਨਹੀਂ ਕਰਦੇ, 2 ਮਿੰਟ ਪੁਲਿਸ ਸਾਡੇ ਲਾਗੇ ਆ ਜਾਓ। ਉੱਥੋਂ ਅੱਗੇ ਉਹ ਬੰਦੇ ਜਿਹੜੇ ਆ ਫਰਾਰ ਹੋ ਗਿਆ, ਪੁਲਿਸ ਦੇ ਲਾਗੇ ਵੀ ਨਹੀਂ ਆਏ।
ਪੁਲਿਸ ਨੇ ਪੂਰੀ ਕੋਸ਼ਿਸ਼ ਕੀਤੀ ਹੈ। ਐਸਪੀ, ਡੀਐਸਪੀ, ਐਸਐਸਪੀ pathankot ਮੌਕੇ ਦੇ ਹਾਲਾਤ ਸਾਰੇ ਦੇਖ ਗਏ ਨੇ ਔਰ ਬਣਦੀ ਕਾਰਵਾਈ ਦਾ ਸਾਨੂੰ ਭਰੋਸਾ ਦੇ ਕੇ ਗਏ ਨੇ। ਅਸੀਂ ਵੀ ਬੇਨਤੀ ਕੀਤੀ ਹੈ ਕਿ ਸਰ, ਸਾਡੇ ਨਾਲ ਬਹੁਤ ਧੱਕਾ ਔਰ ਜ਼ੁਲਮ ਹੋਇਆ ਹੈ। ਇਸ ਤੋਂ ਵੱਡਾ ਜ਼ੁਲਮ ਕੀ ਹੋਣਾ ਸੀ? ਲੜਕੀ ਦੀ ਜਿਹੜੀ ਮਾਂ ਹੈ, ਉਹ ਫੱਟੜ ਹੋਈ ਪਈ ਹੈ ਸਰ। ਲੜਕੀ ਦਾ ਜਿਹੜਾ ਚਾਚਾ ਹੈ ਸਰ, ਆਹ ਦੇਖੋ ਤੁਹਾਡੇ ਸਾਹਮਣੇ ਖੜਾ ਆ, ਖੂਨੋ ਖੂਨ ਹੋਇਆ ਪਿਆ, ਸਿਰੇ ਦਾ ਪਟਾ, ਲੱਤ ਵੀ ਥੱਲੋਂ ਟੁੱਟ ਗਈ ਹੈ। ਦੋ ਤੋਂ ਤਿੰਨ ਬੰਦੇ ਸਾਡੇ ਜਿਹੜੇ ਆ ਆਪਣੇ ਮਲਕਪੁਰ ਜਿਹੜੇ SKR ਦੇ ਸਿਵਲ ਹਸਪਤਾਲ ਐਡਮਿਟ ਕੀਤੇ ਹੋਏ ਆ ਸਰ। ਇਹ ਮੁੰਡੇ ਜਿਹੜੇ ਅਣਪਛਾਤੇ, ਉਹਨਾਂ ਨੂੰ ਮਾਰ ਕੇ ਗਏ ਆ। ਸਾਡੀ ਇਹ ਮੰਗ ਹੈ, ਅਸੀਂ ਬੇਨਤੀ ਕਰਦੇ ਹਾਂ ਵੀ ਜਦੋਂ ਇੱਕ ਘਰ ਦੇ ਪਰਿਵਾਰ ਸਾਰੇ ਦੇ ਸਾਰੇ ਕਹਿਣ ਡਏ ਆ ਵੀ ਜੇ ਟੀਮ ਕੋਈ ਲੜਾਈ ਵਾਲੀ ਬਰਾਤ ਨਾਲ ਆਂਦੀ ਹੈ, ਇਹਨੂੰ ਵਾਪਸ ਕਰ ਦਿਓ। ਆਪਾਂ ਬਾਰ-ਬਾਰ ਕਹਿਣ ਡੇ ਸੀ, ਪੂਰੀ ਬਰਾਦਰੀ ਸਾਡੀ ਗੱਲ ਸੁਣਦੀ ਪਈ ਸੀ, ਇੱਕੋ ਗੱਲ ਨੂੰ ਬਾਰ-ਬਾਰ ਰਿਪੀਟ ਕਰੀ ਜਾਂਦੇ ਸੀ, ਲੇਕਿਨ ਉਹਨਾਂ ਨੇ ਇੱਥੇ ਆ ਕੇ ਕੋਈ ਨਹੀਂ ਦੇਖਿਆ ਵੀ ਇਹ ਬੱਚਾ ਹੈ, ਲੇਡੀ ਹੈ, ਇਹ ਬਜ਼ੁਰਗ ਹੈ। ਪੂਰੀ ਬਰਾਤ ਦੀ ਸਾਡੀ ਪੂਰੇ ਮੇਲ ਦੀ ਤਸੱਲੀ ਕਰਾ ਕੇ ਗਏ ਨੇ। ਉਹ ਦੋ ਤਿੰਨ ਬੰਦੇ ਜੇ ਅੰਦਰ ਪਏ ਆ, ਉਹਨਾਂ ਨੂੰ ਲੈ ਕੇ ਹੁਣ ਗੱਡੀ 108 ਮੰਗਾਈ ਹੈ, ਉਹਨਾਂ ਨੂੰ ਲੈ ਕੇ ਸਿਵਲ ਹਸਪਤਾਲ ਜਿਹੜੇ pathankot ਜਾਣਗੇ ਸਰ।
ਕੋਈ ਵਜ੍ਹਾ ਤੁਹਾਨੂੰ?
ਸਰ, ਇਹਦੀ ਸਾਨੂੰ ਕੋਈ ਵਜ੍ਹਾ ਸਮਝ ਨਹੀਂ ਆਈ। ਹੁਣ ਪੁਲਿਸ ਜਿਹੜੀ ਇਨਕੁਆਇਰੀ ਕਰੇਗੀ, ਉਹਨਾਂ ਨੂੰ ਫੜੇਗੀ ਦੋਸ਼ੀਆਂ ਨੂੰ, ਫਿਰ ਪਤਾ ਲੱਗੂਗਾ ਵੀ ਕੀ ਸਾਡੇ ਜੋ ਮਨ 'ਚ ਗੱਲ ਹੈ। ਕੋਈ ਸਾਡੀ ਕਿਸੇ ਨਾਲ ਜਾਤੀ ਬੈਰ ਨਹੀਂ ਹੈ, ਕੋਈ ਸਾਡਾ ਕਿਸੇ ਨਾਲ ਲੈਣ ਦੇਣ ਨਹੀਂ ਹੈ। ਇਹ ਖਾਲੀ ਸਾਨੂੰ ਬਰਾਤ ਵਾਲਾ ਪਤਾ ਲੱਗਾ ਵੀ ਜਿਹੜਾ ਇਹ ਬੰਦੇ ਜਿਹੜੇ ਸਾਡੇ ਨਾਲ ਜਿਹੜੀ ਟੀਮ ਆਈ ਹੈ, ਬਾਸੀ ਆਪਣੇ ਜਿਹੜੇ ਗੁੱਜਰ ਬਰਾਦਰੀ ਜਿਹੜੀ ਹੈ, ਮੁੰਡੇ ਜਿਹੜੇ ਪਏ ਨੇ, ਇਹ J&K ਦੇ ਆ। ਇਸ ਟਾਈਮ ਇਹਨਾਂ ਜ਼ਮੀਨ ਖਰੀਦੀ ਆ, ਕਲੀਜਪੁਰ ਰਹਿੰਦੇ ਆ। ਕਲੀਜਪੁਰ ਜ਼ਮੀਨ ਨੂੰ ਘਰਾਂ ਨੂੰ ਤਾਲੇ ਲਾ ਕੇ ਇਹ ਡੈਮ ਤੇ ਆਪਣੇ ਕੀ ਨਾਂ ਡੈਮ ਦਾ, ਨਗਰੋਟਾ ਸੁਲੀਆਂ ਡੈਮ ਹੈਗੀ ਆ, ਸਾਰਾ ਪਰਿਵਾਰ ਉੱਥੇ ਬੈਠਾ ਹੈ। ਹੁਣ ਇਹਨਾਂ ਮੁੰਡਿਆਂ ਦੀਆਂ ਗੱਡੀਆਂ ਸਾਨੂੰ ਰਾਤ ਕੱਟਣੀ ਬੜੀ ਔਖੀ ਹੋ ਗਈ ਹੈ। ਐਸਐਸਪੀ ਸਾਹਿਬ ਇੱਥੇ ਫੋਰਸ ਲਾ ਗਏ ਨੇ, ਬਟ ਸਾਨੂੰ ਫਿਰ ਵੀ ਉਹਨਾਂ ਦੇ ਸ਼ੱਕ ਦੇ ਆਧਾਰ 'ਚ ਆ ਕਿ ਸਾਈਡਾਂ ਤੇ ਗੱਡੀਆਂ ਘੁੰਮਣ ਡੀਆਂ, ਪੂਰੀਆਂ ਪੈਲੀਆਂ 'ਚ, ਖੇਤਾਂ 'ਚ ਟਾਰਚਾਂ ਵੱਜਣ ਡੀਆਂ ਕਿ ਉਹ ਪਾਰਟੀ ਵਾਪਸ ਨਹੀਂ ਗਈ। ਸਾਨੂੰ ਰਾਤ ਜਿਹੜਾ ਪੂਰਾ ਖਤਰਾ ਹੈ ਕਿ ਲੜਕੀ ਜਿਹੜੀ ਆ ਉਹ ਬਰਾਤ ਵਾਲਿਆਂ ਦਾ ਅਸੀਂ ਨਿਕਾਹ ਕਰਾਤਾ ਵੀ ਕਾਨੂੰਨ ਨੂੰ ਆਪਾਂ ਹੱਥ 'ਚ ਨਾ ਲਈਏ। ਲੜਕੀ ਮਨਾ ਕਰ ਗਈ ਸੀ, ਆਪਾਂ ਫਿਰ ਵੀ ਐਸਐਸਪੀ ਦੇ ਹੁਕਮ ਦੇ ਅਨੁਸਾਰ ਲੜਕੀ ਦਾ ਨਿਕਾਹ ਕਰਾਤਾ, ਲਫੇਰਾ ਨਹੀਂ ਤੋਰਿਆ। ਲੜਕੀ ਅੰਦਰ ਪਈ ਆ, ਕਿਤੇ ਰਾਤ ਉਹ ਆਪ ਆਤਮ ਹੱਤਿਆ ਨਾ ਕਰ ਲੇ।
ਪੁਲਿਸ ਬਲ ਇੱਥੇ ਤੈਨਾਤ ਕੀਤਾ ਗਿਆ ਵਿਆਹ ਵਾਲੇ ਘਰ ਦੇ ਬਾਹਰ।
ਪਿੰਡ ਪਠਾਨਚੱਕ ਦੇ ਵਿੱਚ ਗੁੱਜਰ ਭਾਈਚਾਰੇ ਦਾ ਅੱਜ ਵਿਆਹ ਸੀਗਾ। ਜਿਹੜੀ ਬਰਾਤ ਹੈ ਉਹ ਕਾਂਗੜਾ ਤੋਂ ਆਈ ਸੀ, ਹਿਮਾਚਲ ਪ੍ਰਦੇਸ਼ ਤੋਂ, ਔਰ ਡਿਊਰਿੰਗ ਇਹਨਾਂ ਦੀ ਮੈਰਿਜ ਦੀ ਜਿਹੜੀ ਸੈਰਾਮਨੀਜ਼ ਹੁੰਦੀਆਂ ਨੇ, ਉਹਨਾਂ ਦੇ ਵਿੱਚ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਲੜਾਈ ਹੋਈ ਹੈ, ਕੁਝ ਦੋਨਾਂ ਪਾਸੇ ਸੱਟਾਂ ਲੱਗੀਆਂ ਨੇ। ਪੁਲਿਸ ਪਾਰਟੀਆਂ ਜਿਹੜੇ ਮੌਕੇ ਤੇ ਅਸੀਂ ਪਹੁੰਚ ਗਏ ਸੀ ਤਾਂ ਇਹਨਾਂ ਦਾ ਜਿਹੜੀ ਬਾਕੀ ਮੈਰਿਜ ਇਹਨਾਂ ਦੀ ਹੋ ਚੁੱਕੀ ਹੈ ਤਾਂ ਬਰਾਤ ਵਾਪਸ ਜਾ ਚੁੱਕੀ ਹੈ। ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਦੇ ਬਿਆਨ ਹਾਸਲ ਕਰਕੇ ਜੋ ਬਣਦੀ ਕਾਰਵਾਈ ਆ ਉਹ ਅਮਲ 'ਚ ਲਿਆ ਰਹੇ ਹਾਂ।
ਸਰ, ਇਲਾਕੇ ਦੇ ਵਿੱਚ ਗੋਲੀ ਚੱਲਣ ਦੀ ਅਫਵਾਹ ਵੀ ਫੈਲੀ ਹੈ, ਉਹ ਅਫਵਾਹ ਹੈ ਜਾਂ ਸੱਚ ਹੈ?
ਅਜੇ ਤੱਕ ਇਹੋ ਜਿਹੀ ਗੱਲ ਸਾਡੇ ਨੋਟਿਸ 'ਚ ਨਹੀਂ ਆਈ। ਜੇ ਕੋਈ ਇਹੋ ਜਿਹੀ ਗੱਲ ਨੋਟਿਸ 'ਚ ਆਏਗੀ, ਉਹ ਵੀ ਤਫਤੀਸ਼ ਦੇ ਵਿੱਚ ਉਸ ਨੂੰ ਲਿਆਂਦਾ ਜਾਊਗਾ।
ਠੀਕ ਹੈ ਸਰ, ਇਹ ਜਿਹੜੀ ਲੜਾਈ ਹੋਈ ਹੈ, ਕੋਈ ਖੁੰਦਕ ਹੈ ਜਾਂ ਪੁਰਾਣੀ ਜਾਂ ਮੌਕੇ ਦੀ ਕੋਈ ਗੱਲਬਾਤ ਹੈ?
ਇਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿਵੇਂ ਹੀ ਸਾਰੇ ਤੱਥ ਵੈਰੀਫਾਈ ਹੋਣਗੇ ਕਿ ਇਹ ਜਿਹੜੇ ਲੜਕੇ ਆਏ ਸੀ ਉਸ ਹਿਮਾਚਲ ਪ੍ਰਦੇਸ਼ ਤੋਂ, ਉਹਨਾਂ ਦੀ ਆਪਸ ਵਿੱਚ ਕਿਸੇ ਗੱਲ ਤੋਂ ਇਹਨਾਂ ਨਾਲ, ਲੜਕੀ ਵਾਲਿਆਂ ਦੇ ਨਾਲ ਲੜਾਈ ਹੋਈ ਹੈ, ਔਰ ਉਹਦੇ 'ਚ ਜੋ ਵੀ ਤਫਤੀਸ਼ ਦੇ ਦੌਰਾਨ ਸਾਹਮਣੇ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
Pathankot ਤੋਂ ਕੰਵਲ ਰੰਧਾਵਾ ਦੀ ਰਿਪੋਰਟ।